ਆ ਲਓ ਚਾਹ।
ਕੰਮ ਕਰਿਆ ਕਰਦਾ ਸਾਰਾ ਕੋਈ?
ਕੰਮ ਕਿਵੇਂ ਕਰਾਂ, ਬੰਨੀ ਤਾਂ ਪਈਆਂ, ਕੰਮ ਦੱਸ ਕਿਵੇਂ ਕਰਾਂ?
ਐਵੇਂ ਹੀ ਕਰ ਬਸ।
ਆ ਮਾੜਾ ਜਿਹਾ ਖੋਲ ਦਿੰਦਾ, ਮੈਂ ਸਾਰਾ ਕੰਮ ਕਰ ਦੂੰ ਕਰਦਾ, ਮੈਂ ਕਿਧਰੇ ਨਹੀਂ ਜਾਂਦੀ। ਤੈਨੂੰ ਕਿਉਂ ਵਹਿਮ ਪਾਤਾ ਕਿਸੇ ਨੇ?
ਮੈਂ ਤੈਨੂੰ ਕਹਤਾ ਨਾ ਇੱਕ ਵਾਰੀ, ਦੂਜੀ ਗੱਲ ਨਾ ਕਰਿਆ ਕਰ ਮੇਰੇ ਨਾਲ, ਇੱਕ ਗੱਲ ਹੀ ਰੱਖਿਆ ਕਰ, ਜਿਹੜੀ ਕਹਿਤੀ ਉਹੀ ਕਰ। ਨਾਲੇ ਚਾਹ ਕੀ ਹੈ? ਨਾ ਦੁੱਧ ਆ ਨਾ ਇਹਦੇ ਚ, ਨਾ ਕੁਛ ਹੋਰ ਹੈਗਾ। ਕਾਲੀ ਪੀਲੀ ਮੱਥੇ ਮਾਰੀ, ਚੱਕ ਨੂੰ ਲੈ ਜਾ।
ਹੋਰ ਬਣਾ ਦਿੰਨੀ ਆ।